samrala Machhiwara ਵਿੱਚ ਮੈਡੀਕਲ ਸਟੋਰ ਤੇ ਪੁਲਿਸ ਦੀ ਛਾਪੇਮਾਰੀ, ਹਜ਼ਾਰਾਂ ਨਸ਼ੀਲੇ ਕੈਪਸੂਲ ਤੇ ਗੋਲੀਆਂ ਬਰਾਮਦ। Machhiwara sahib ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਇੱਕ ਮੈਡੀਕਲ ਸਟੋਰ ਤੇ ਛਾਪੇਮਾਰੀ ਕੀਤੀ ਗਈ। ਇਸ ਕਾਰਵਾਈ ਡੀਐਸਪੀ samrala ਤਰਲੋਚਨ ਸਿੰਘ ਦੀ ਅਗਵਾਈ ਹੇਠ ਕੀਤੀ ਗਈ। ਡੀਐਸਪੀ samrala ਨੇ ਦੱਸਿਆ ਕਿ ਐਸਐਸਪੀ ਖੰਨਾ ਡਾਕਟਰ ਦਰਸ਼ਨਪਾਲ ਆਹਲੂਵਾਲੀਆ ਦੇ ਨਿਰਦੇਸ਼ਾਂ ਅਨੁਸਾਰ ਇਲਾਕੇ ਵਿੱਚ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਸਟਾਫ ਖੰਨਾ ਦੇ ਇੰਚਾਰਜ ਇੰਸਪੈਕਟਰ ਆਕਾਸ਼ ਦੱਤ, ਐਸਐਚਓ samrala ਇੰਸਪੈਕਟਰ ਰਵਿੰਦਰ ਸਿੰਘ ਅਤੇ ਡਰੱਗ ਇੰਸਪੈਕਟਰ ਅਮਰਜੀਤ ਸਿੰਘ ਦੀ ਸ਼ਮੂਲੀਅਤ ਵਿੱਚ ਪੁਲਿਸ ਟੀਮ ਨੇ Machhiwara ਸਥਿਤ ਇੱਕ ਮੈਡੀਕਲ ਸਟੋਰ ਤੇ ਛਾਪਾ ਮਾਰਿਆ। ਤਲਾਸ਼ੀ ਦੌਰਾਨ ਪੁਲਿਸ ਨੇ ਸਟੋਰ ਤੋਂ 2695 ਪਾਬੰਦੀਸ਼ੁਦਾ ਕੈਪਸੂਲ ਅਤੇ ਹਜ਼ਾਰਾਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸ ਮਸਲੇ ਵਿੱਚ ਸਟੋਰ ਦੇ ਮਾਲਕ ਸੁਖਦੇਵ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਮਿੱਠੇਵਾੜਾ ਅਤੇ ਸਟੋਰ ਤੇ ਕੰਮ ਕਰਦੇ ਇੱਕ ਕਰਮਚਾਰੀ ਨੂੰ ਨਸ਼ੀਲੇ ਪਦਾਰਥਾਂ ਸਮੇਤ ਹਿਰਾਸਤ ਵਿੱਚ ਲੈ ਲਿਆ ਗਿਆ। ਡੀਐਸਪੀ samrala ਨੇ ਦੱਸਿਆ ਕਿ ਕੱਲ ਇਸ ਮਸਲੇ ਨਾਲ ਜੁੜੇ ਇੱਕ ਵਿਅਕਤੀ ਤੋਂ 2000 ਪਾਬੰਦੀਸ਼ੁਦਾ ਕੈਪਸੂਲ ਬਰਾਮਦ ਕੀਤੇ ਗਏ ਸਨ। ਇਸ ਤੋਂ ਬਾਅਦ ਜਾਂਚ ਦੌਰਾਨ ਇਸ ਮੈਡੀਕਲ ਸਟੋਰ ਦਾ ਨਾਮ ਸਾਹਮਣੇ ਆਇਆ। ਪੁਲਿਸ ਮੁਤਾਬਕ ਦੋਵੇਂ ਮਾਮਲੇ ਆਪਸ ਵਿੱਚ ਜੁੜੇ ਹੋਏ ਹਨ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਗ੍ਰਿਫਤਾਰੀਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਲਗਾਤਾਰ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ ਇਸ ਮਸਲੇ ਦੇ ਵਿੱਚ।
ਇੰਸਪੈਕਟਰ ਸਾਹਿਬ, ਅੱਜ ਕੀ ਰੇਡ ਮਾਰੀ ਆ, ਕਿ ਇਨਫੋਰਮੇਸ਼ਨ ਮਿਲੀ ਸੀ, ਕਿੰਨੀਆਂ ਨਸ਼ੀਲੀਆਂ ਦਵਾਈਆਂ ਬਰਾਮਦ ਹੋਈਆਂ?
ਇਹ ਨਾ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਇੱਥੇ Machhiwara ਦੀ ਗੁਰਕਰਨ ਮੈਡੀਕਲਸ ਦੀ, ਜਿਹਦੇ ਆਧਾਰ ਤੇ ਪੁਲਿਸ ਪਾਰਟੀ ਨਾਲ ਰਲ ਕੇ ਅਸੀਂ ਜਿਹੜੀ ਜੁਆਇੰਟਲੀ ਇੱਕ ਜਿਹੜੀ ਚੈਕਿੰਗ ਕੀਤੀ ਹੈ ਤੇ ਚੈਕਿੰਗ ਦੌਰਾਨ ਦੁਕਾਨ ਦੇ ਵਿੱਚੋਂ ਸਾਨੂੰ 2600 ਤੇ 95 ਜਿਹੜੇ ਆ ਕੈਪਸੂਲ ਪ੍ਰੀ ਗਾਬਲਿਨ ਦੇ ਜਿਹੜੇ ਆ ਬਰਾਮਦ ਹੋਏ ਆ ਤੇ ਇੱਕ ਸਪਾਸ ਦੀ ਗੋਲੀ ਹੈ ਡਾਈਸਾਈਕਲੋਮਿਨ ਵਾਲੀ ਜਿਹੜੀ ਉਹ 1000 ਗੋਲੀ ਸਾਨੂੰ ਉਹ ਮਿਲੀ ਹੈ। ਅਸੀਂ ਇਹ ਦੋਵੇਂ ਦਵਾਈਆਂ ਜਿਹੜੀਆਂ ਆ ਅਸੀਂ ਇਹਨੂੰ ਸੀਜ਼ ਕਰਕੇ ਹੀ ਲਿਜਾ ਕੇ ਅੱਗੇ ਅਸੀਂ ਇਹਦੇ ਤੇ ਡਰੱਗ ਐਂਡ ਕਾਸਮੈਟਿਕ ਦੇ ਤਹਿਤ ਇਹ 'ਤੇ ਜਿਹੜੀ ਕਾਰਵਾਈ ਕਰਾਂਗੇ ਦੁਕਾਨ ਦੇ ਉੱਤੇ ਜਿਹੜੀ ਬਣਦੀ ਕਾਰਵਾਈ।
ਇਹ ਨਸ਼ੇ ਦੇ ਤੌਰ ਤੇ ਵਰਤੀਆਂ ਨੇ ਦਵਾਈਆਂ ਸਾਰੀਆਂ?
ਇਹ ਦੁਕਾਨ ਇਹਦੀ ਦਵਾਈ ਦੀ ਮਿਸਯੂਜ਼ ਹੋ ਰਹੀ ਹੈ, ਮਿਸਯੂਜ਼ ਹੋ ਰਹੀ ਹੈ ਦਵਾਈਆਂ ਦੀ।
ਇਹ ਸਰ ਆਮ ਤੌਰ ਤੇ ਲੋਕ ਲੈ ਸਕਦੇ ਨੇ ਜਾਂ ਨਹੀਂ, ਜਾਂ ਮਿਲਦੀ ਹੈ ਕਿੱਦਾਂ ਕਿਤੋਂ?
ਇਹ ਵੈਸੇ ਤਾਂ ਡਾਕਟਰ ਪਰਚੀ ਲਿਖਦੇ ਇਹਨਾਂ ਦੀ, ਇਹ ਨਿਊਰੋਟੋਨਿਕ ਮੈਡੀਸਨ ਹੈਗੀ ਆ, ਠੀਕ ਹੈ, ਪਰਚੀ ਤੇ ਹੀ ਇਹ ਦਵਾਈ ਵਿਕਦੀ ਹੈ ਇਹ, ਤੇ ਇਹ ਅੱਜ ਕੱਲ੍ਹ ਲੋਕੀ ਜਿਹੜੇ ਇਸ ਦਵਾਈ ਦਾ ਮਿਸਯੂਜ਼ ਕਰਦੇ ਪਏ ਆ।
ਹੂੰ ਹੂੰ।
Machhiwara ਇਲਾਕੇ ਦੇ ਵਿੱਚ ਕਾਫੀ ਸਮੇਂ ਦੇ ਉੱਤੇ ਜਦੋਂ ਐਸੇ ਹੌਦੀ ਸਫਾਈ ਹੁੰਦੀ ਆ, ਵਿੱਚੋਂ ਕੂੜਾ ਘੱਟ ਤੇ ਨਸ਼ੀਲੀਆਂ ਜਿਹੜੀਆਂ ਖਾਲੀ ਸ਼ੀਸ਼ੀਆਂ ਵੱਧ ਨਿਕਲਦੀਆਂ। ਕਦੇ ਇੰਸਪੈਕਟਰ ਨੂੰ ਰੇਡ ਮਾਰੀ ਕੀ ਕਦੇ ਅੱਜ ਤੱਕ ਪਹਿਲਾਂ ਕੋਈ ਚੈਕਿੰਗ ਕੀਤੀ ਗਈ ਇਹਦੀ?
ਹਾਂ, Machhiwara 'ਚ ਚੈਕਿੰਗ ਕਰਦੇ ਰਹੇ, ਰੂਟੀਨ 'ਚ ਹੋ ਰਹੀ ਹੈ।
ਕੋਈ ਮਿਲਿਆ ਕੁਝ ਤੁਹਾਨੂੰ
ਨਹੀਂ, ਸਾਨੂੰ ਇਦਾਂ ਦਾ ਹਲੇ ਕੁਝ ਨਹੀਂ ਮਿਲਿਆ।
ਜੀ? ਫਿਰ ਹੌਦੀਆਂ ਚੋਂ ਸ਼ੀਸ਼ੇ ਨਿਕਲ ਜਾਂਦੀਆਂ ਨੇ, ਕੋਈ ਦਵਾਈ ਸਟੋਰ ਤੇ ਕਿਉਂ ਨਹੀਂ ਮਿਲਦੀ?
ਤੇ ਦੇਖੋ ਜੀ, ਉਹ ਹੁਣ ਹੋਦੀਆਂ ਦਾ ਇਹ ਮੈਡੀਕਲ ਸਟੋਰ ਤੇ ਜਿਹੜੀ ਸਾਨੂੰ ਹੈ, ਜਿਹੜੀ ਵੀ ਸਾਨੂੰ ਕਿਤੇ ਮਿਲਦੀ ਆ, ਅਸੀਂ ਆਪਾਂ ਨੂੰ ਜਿਹੜੀ ਡਰੱਗ ਐਂਡ ਕਾਸਮੈਟਿਕ ਤੇ ਕਾਰਵਾਈ ਕਰ ਰਹੇ ਹਾਂ ਅਸੀਂ, ਜਿੱਥੇ ਜਿੱਥੋਂ ਵੀ ਰਿਕਵਰ ਹੋਈ ਹੈ।
ਸਰ, ਇਸ ਮੈਡੀਕਲ ਤੇ ਹੋ ਗਿਆ, ਹੋਰ ਵੀ ਮੈਡੀਕਲ ਹੈਗੇ Machhiwara ਕੀ, ਉਹਨਾਂ ਤੇ ਵੀ ਚੈਕਿੰਗ ਹੋਊਗੀ?
ਬਿਲਕੁਲ ਹੋਊਗੀ ਜੀ, ਜਿਹੜੇ ਜਿਹੜੇ ਸਾਨੂੰ ਪਤਾ ਲੱਗੂ, ਇਨਫੋਰਮੇਸ਼ਨ ਆਊਗੀ, ਸਾਰਿਆਂ ਦੀ ਕਾਰਵਾਈ ਹੋਊਗੀ ਜੀ।
ਕਿਹੜੀ ਮੈਡੀਕਲ ਆ ਜੀ? ਅਰਲੀ ਮਾਰਨਿੰਗ ਸਵੇਰ ਤੋਂ ਹੀ ਲਾਈਨਾਂ ਲੱਗ ਜਾਂਦੀਆਂ।
ਅੱਜ ਇਹਦੇ ਵਿੱਚ ਸਰ ਰੇਡ ਆਪਣੀ ਹੋ ਜੀ ਇਕੱਲੀ ਇੱਥੇ Machhiwara ਦੀ ਜਾਂ ਹੋਰ ਵੀ ਕਿਤੇ ਤੁਸੀਂ ਰੇਡ ਮਾਰ ਰਹੇ ਹੋ Machhiwara?
ਨਹੀਂ, ਫਿਲਹਾਲ ਤਾਂ ਅੱਜ ਇਸ ਪਾਰਟਿਕੂਲਰ ਮੈਡੀਕਲ ਦੀ ਹੀ ਕੰਪਲੇਂਟ ਸੀ ਜਿੱਥੇ ਅਸੀਂ ਆਏ ਹਾਂ। ਅਸੀਂ ਫਿਲਹਾਲ ਤਾਂ ਇਹਦੀ ਚੈਕਿੰਗ ਕੀਤੀ ਆਏ ਹਾਂ ਜੀ।
ਸਰ, ਨਸ਼ੇ ਦੀ ਪੂਰਤੀ ਲਈ ਇਹ ਕੈਪਸੂਲ ਤੇ ਗੋਲੀਆਂ ਯੂਜ਼ ਹੁੰਦੀਆਂ ਸੀਗੀਆਂ, ਕਿੱਦਾਂ?
ਨਹੀਂ, ਇਹ ਦਵਾਈਆਂ ਦੀ ਮਿਸਯੂਜ਼ ਹੋ ਰਹੀ ਹੈ।
ਮਿਸਯੂਜ਼।
ਹਾਂ, ਇਹਨਾਂ ਦੀ ਮਿਸਯੂਜ਼ ਹੋ ਰਹੀ ਹੈ ਦਵਾਈਆਂ ਦੀ।
ਉਹਦੀ ਕੰਟੀਨਿਊਟੀ ਦੇ ਸੰਬੰਧ ਦੇ ਵਿੱਚ ਅੱਜ ਸਾਡੇ SHO Samrala, CA incharge ਜਿਹੜੇ ਆਕਾਸ਼ਦਾਸ ਜੀ ਤੇ ਡਰੱਗ ਇੰਸਪੈਕਟਰ ਨੇ ਸ਼੍ਰੀ ਅਮਰਜੀਤ ਸਿੰਘ, ਇਹਨਾਂ ਦੀ ਰਹਿਨ ਜਿਹੜੀ ਟੀਮ ਬਣਾ ਕੇ ਐਸਪੀਡੀ ਸ਼੍ਰੀ ਪਵਨ ਜੀ ਦੀ ਰਹਿਨਮਾਈ ਦੇ ਤਹਿਤ ਸਵੇਰ ਦੀ ਜਿਹੜੀ ਆ ਅੱਡ ਅੱਡ ਮੈਡੀਕਲ ਸਟੋਰਾਂ, ਕੈਮਿਸਟ ਸ਼ਾਪਾਂ ਦੀ ਚੈਕਿੰਗ ਕੀਤੀ ਆ। ਇੱਕ ਇੱਥੇ Machhiwara ਦੇ ਕੈਮਿਸਟ ਸ਼ਾਪ ਜਿਹੜੀ ਆ, ਉੱਥੋਂ ਸਾਨੂੰ ਜਿਹੜੀ ਆ ਇਤਰਾਜ਼ਯੋਗ ਜਿਹੜੀ ਆ ਨਸ਼ੀਲੀ ਦਵਾਈਆਂ ਮਿਲੀਆਂ, ਰਿਕਵਰ ਕੀਤੀਆਂ, ਜਿਹਦੇ ਬਾਰੇ ਸਾਡੀ ਤਫਤੀਸ਼ ਜਿਹੜੀ ਗੋਇੰਗ ਔਨ ਹੈ। ਇਹਨੂੰ ਲੌਜਿਕ ਐਂਡ ਤੇ ਲਿਜਾ ਕੇ ਬਾਕੀ ਜਿਹੜੀ ਆ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਊ।
ਇਹ ਪਹਿਲਾਂ ਜਿਹੜਾ ਸਮਰਾਲੇ ਵਿੱਚ ਬਰਾਮਦ ਹੋਈ ਹੈ, ਉਹ ਕਿੰਨੀਆਂ ਦਵਾਈਆਂ ਨੇ? ਇਹਦੀ ਕੁਆਂਟੀਟੀ ਕਿੰਨੀ ਹੈ ਸਮਰਾਲੇ ਦੀ?
ਉੱਥੇ ਸਾਡੇ ਕੋਲ ਜਿਹੜੀਆਂ ਸਮਰਾਲੇ ਆ ਅਪਰੋਕਸੀਮੇਟ 2000 ਕੈਪਸੂਲ ਸੀ, ਜਿਹੜੇ ਅੱਜ ਵੀ 2695 ਜਿਹੜੇ ਕੈਪਸੂਲ ਆ। ਟੋਟਲ ਸਾਡੇ ਜਿਹੜੇ ਆ 4695 ਕੈਪਸੂਲ ਜਿਹੜੇ ਆ ਨਸ਼ੀਲੇ ਆ ਬਰਾਮਦ ਕੀਤੇ ਗਏ। ਇਸ ਤੋਂ ਬਿਨਾਂ 1000 ਟੇਬਲੇਟ ਆ ਜਿਹੜੀ ਉਹ ਬਰਾਮਦ।
ਇਹ ਉਸੇ ਮਾਮਲੇ 'ਚ ਨਾਮਜ਼ਦ ਕੀਤੇ ਗਏ ਕਿ ਨਵਾਂ ਮਾਮਲਾ ਪੱਤਰ?
ਉਸੇ ਮਾਮਲੇ 'ਚ ਨਾਮਜ਼ਦ ਕਰਕੇ ਉਸੇ ਕੰਟੀਨਿਊਟੀ ਦੇ ਵਿੱਚ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਨੂੰ ਤੇ ਆਪਣੇ ਇਹ ਜਿਹੜੀ ਟੀਮ ਬਣਾ ਕੇ ਉਹਦੇ ਵਿੱਚ ਹੀ ਰੇਡ ਕੀਤਾ ਗਿਆ ਸੀ।
ਮੈਡੀਕਲ ਸਟੋਰ ਜਿਹੜਾ ਵੇਚਣ ਵਾਲੇ, ਨਸ਼ਾ ਵੇਚਣ ਵਾਲੇ, ਜਿਹੜੇ ਮੈਡੀਕਲ ਸਟੋਰ ਨਸ਼ਾ ਵੇਚਦੇ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਮੈਂ ਤੁਹਾਡੇ ਜਰੀਏ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ, ਜਿਹੜਾ ਲਾਇਸੈਂਸ ਹੈ ਇੱਕ ਬਣਾਉਣ ਲਈ ਬਹੁਤ 4 ਸਾਲ 5 ਸਾਲ ਦੀ ਡਿਗਰੀ, ਉਹ ਤੋਂ ਬਾਅਦ ਕਿੰਨਾ ਜਿਹੜਾ ਟਾਈਮ ਆਪਣਾ ਰੈਪੂਟੇਸ਼ਨ ਬਣਾਉਣ ਨੂੰ ਲੱਗਦਾ ਹੈ। ਇਸ ਘਟੀਆ ਕੰਮ ਪਿੱਛੇ ਨਸ਼ੇ ਦੀਆਂ ਦਵਾਈਆਂ ਨਾਲ ਲੋਕਾਂ ਦੇ ਜਿਹੜੇ ਪਰਿਵਾਰ, ਲੋਕਾਂ ਦੇ ਜਿਹੜੇ ਜਵਾਨ ਬੱਚੇ ਬਰਬਾਦ ਕਰਨ ਨਾਲੋਂ ਸੁਧਰ ਜਾਣ, ਨਹੀਂ ਤੇ ਮੇਰੇ ਖਿਆਲ ਹੈ ਵੀ ਲਾਇਸੈਂਸ ਵੀ ਇਹਦੇ ਕੈਂਸਲ ਹੋਣਗੇ, ਜਿਹੜੇ ਇਹਦੇ ਕੈਮਿਸਟ ਸ਼ਾਪ ਵਗੈਰਾ ਇਹ ਵੀ ਸੀਜ਼ ਹੋਣਗੀਆਂ। ਦੁਬਾਰਾ ਇਹ ਮੇਰੇ ਖਿਆਲ ਲਾਇਸੈਂਸ ਇਹਨਾਂ ਨੂੰ ਮਿਲਣਾ ਨਹੀਂ ਹੈ। ਆਪਣਾ ਜਿਹੜਾ ਫਿਊਚਰ ਖਰਾਬ ਨਾ ਕਰਨ। ਜਿਹੜੀ ਲੀਗਲੀ ਦਵਾਈ ਵੇਚ ਸਕਦੇ ਸਿਰਫ ਉਹ ਵੇਚਣ, ਨਸ਼ੇ ਦੀ ਦਵਾਈ ਇਦਾਂ ਨਾ ਵੇਚਣ।
ਇੱਕ ਸਰ, ਪਿੰਡਾਂ ਦੇ ਵਿੱਚ ਜਿਹੜੇ ਬਿਨਾਂ ਡਿਗਰੀ ਤੋਂ ਡਾਕਟਰ ਬੈਠੇ ਨੇ, ਝੋਲਾ ਛਾਪ ਡਾਕਟਰ ਬੈਠੇ ਨੇ, ਉਹਨਾਂ ਕੋਲ ਵੀ ਕਾਫੀ ਮਾਤਰਾ ਦੇ ਵਿੱਚ ਮੈਡੀਸਨ ਵਗੈਰਾ ਹੁੰਦੀਆਂ ਨੇ, ਉਹਨਾਂ ਤੇ ਕਿਸੇ ਤਰ੍ਹਾਂ ਦੀ ਰੋਕ?
ਤੇ ਜਿਹੜੇ ਡਾਕਟਰ ਜਿਹੜੇ ਬਿਨਾਂ ਡਿਗਰੀ ਵਾਲੇ ਤੁਸੀਂ ਕਹਿੰਦੇ ਆ, ਉਹ ਸਾਡੇ ਜੋ ਧਿਆਨ ਜਾਂਦਾ ਉਹ ਤੇ ਅਸੀਂ ਡਰੱਗ ਇੰਸਪੈਕਟਰ ਸਾਹਿਬ ਨਾਲ ਲੱਗਾ ਉਹ ਵੀ ਚੈੱਕ ਕਰ ਲੈਂਦੇ ਆ। ਜਿਹਦੇ ਕੋਲ ਡਿਗਰੀ ਨਹੀਂ ਆ, ਜੇ ਕੋਈ ਨਸ਼ੇ ਵਾਲੀ ਜਿਹੜੀ ਸਾਡੇ ਐਨਡੀ ਦੇ ਵਿੱਚ ਫਾਲ ਕਰਦੀ ਹੈ ਤੇ ਉੱਤੇ ਅਸੀਂ ਪਰਚਾ ਵੀ ਦਰਜ ਕਰਦੇ।